ਨਿਊਜ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਹੁਸ਼ਿਆਰਪੁਰ ਦੀ ਤਾਜ਼ਾ ਅਪਡੇਟ ਲੈ ਕੇ ਆਏ ਆ ਕਿ ਹੁਸ਼ਿਆਰਪੁਰ 'ਚ ਹਵਾ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਦੇ ਨਾਲ ਨਾਲ ਤੇਜ਼ ਹਵਾ ਵੀ ਚੱਲ ਰਹੀ ਹੈ। ਸੋ ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ ਹੁਸ਼ਿਆਰਪੁਰ ਸਿਟੀ ਤੋਂ। ਸੋ ਲਗਾਤਾਰ ਸਾਡੇ ਪੇਜ ਨਾਲ ਜੁੜੇ ਰਹੋ, ਲਗਾਤਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਆ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਜਿੰਨੇ ਵੀ ਦਰਸ਼ਕ ਨਵੇਂ ਜੁੜੇ ਆ ਤੇ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਸੋ ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਤੋਂ ਲਾਈਵ ਤਸਵੀਰਾਂ। Jan Punjabi news ਨਾਲ ਲਗਾਤਾਰ ਜੁੜਨ ਵਾਲੇ ਦਰਸ਼ਕਾਂ ਨੂੰ ਫਿਰ ਦੁਬਾਰਾ ਲੈ ਕੇ ਮੌਸਮ ਨੂੰ ਲਾਈਵ ਹੋਏ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ, ਨਾਲ ਨਾਲ ਜਿਹੜੀ ਆ ਬਾਰਿਸ਼ ਦੇ ਨਾਲ ਨਾਲ ਤੇਜ਼ ਹਵਾ ਵੀ ਚੱਲ ਰਹੀ ਆ। ਸੋ ਨਵੇਂ ਨਵੇਂ ਦਰਸ਼ਕ ਜਿੰਨੇ ਵੀ ਜਨ ਪੰਜਾਬੀ ਨਾਲ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਕਰ ਲੈਣ। ਦੇਖੀ ਗੱਲ ਸਹੀ ਆ।
ਕੀ ਗੱਲ ਕਰਾਂ?
ਦੁਬਾਰਾ ਲਾਈਨ ਕਰ ਲਓ। ਦੁਬਾਰਾ ਕਰਦਾ ਹੁਣ ਤੂੰ ਬੋਲੀ।